ਇੱਕ ਘਟਨਾ ਵਾਪਰਦੀ ਹੈ। ਇੱਕ ਲੁਬਾਣਾ ਸਿੱਖ ਸੀ ਮਹਾਰਾਜ ਦਾ, ਮੱਖਣ ਸ਼ਾਹ, ਗੁਰੂ ਨਾਨਕ ਸਾਹਿਬ ਦੇ ਘਰ ਦਾ ਪ੍ਰੇਮੀ ਸੀ। ਲੰਮੀ ਗਾਥਾ ਆਪਾਂ ਜਾਣਦੇ, ਵਪਾਰੀ ਸੀ, ਬੜਾ ਤਗੜਾ ਸੇਠ ਬੰਦਾ ਸੀ, ਬੜੀਆਂ ਫੌਜਾਂ ਨਾਲ ਰੱਖਦਾ ਸੀ। ਉਹਦਾ ਜਹਾਜ਼ ਸਾਡਾ ਇਤਿਹਾਸ ਕਹਿੰਦਾ ਸਮੁੰਦਰ ਵਿੱਚ ਡੁੱਬਦਾ ਜਾ ਰਿਹਾ। ਬੜਾ ਤੂਫਾਨ ਚੱਲਿਆ, ਉਹਨੂੰ ਐਉਂ ਲੱਗਾ ਜਹਾਜ਼ ਅੱਜ ਡੁੱਬ ਜਾਏਗਾ। ਉਹਦੇ ਨਾਲ ਜਿੰਨੇ ਸਨ ਉਹਨੇ ਬੜੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ, ਗੱਲ ਨਹੀਂ ਬਣੀ। ਉਸ ਵੇਲੇ ਮੱਖਣ ਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਵੀ ਜੇ ਬਵੰਜਾ ਬਚਨਾਂ ਵਿੱਚ, ਕੋਈ ਤੁਹਾਡਾ ਕਾਰਜ ਅੜ ਗਿਆ ਹੈ, ਸਤਿਗੁਰੂ ਕਿਹਾ ਟਿਕ ਕੇ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਟਿਕ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੋ, ਤੁਹਾਡੇ ਸਾਰੇ ਵਿਘਨ ਦੂਰ ਹੋ ਜਾਣਗੇ। ਹੋਰ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਹੈ ਸਾਨੂੰ।